ਆ ਜਾਓ ਜੀ ਵਿੱਚ। ਲਓ ਜੀ, ਆਪਾਂ ਸਵਾਗਤ ਕਰਦੇ ਹਾਂ ਸਾਰਿਆਂ ਦਾ। ਬਹੁਤ ਲੰਬੇ ਸਮੇਂ ਬਾਅਦ ਆਪਾਂ ਆਪਣੇ ਚੈਨਲ ਤੇ ਵੀਡੀਓ ਪਾ ਰਹੇ ਹਾਂ ਤੇ ਆਪਣੇ ਨਾਲ ਮਾਸਟਰ ਜੀ ਇਹ ਜਗਦੀਪ ਜੀ ਆਪਣੇ ਨਾਲ ਨੇ। ਤੇ ਇਸ ਵਕਤ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਇੱਕ ਪ੍ਰਾਚੀਨ ਮੰਦਿਰ ਦੇ ਵਿੱਚ ਲੈ ਕੇ ਆਏ ਹਾਂ। ਮਾਸਟਰ ਜੀ, ਮਾੜਾ ਦੱਸਿਓ ਜੀ, ਇਹ ਆਪਾਂ ਕਿੱਥੇ ਆ ਜੀ? Dasuya ਦੇ ਵਿੱਚ ਡਿਸਟ੍ਰਿਕਟ ਹੁਸ਼ਿਆਰਪੁਰ ਹਾਂ, ਤੇ ਇਹ ਮੰਦਿਰ ਬਹੁਤ ਪ੍ਰਾਚੀਨ ਆ, 5000 ਸਾਲ ਪੁਰਾਣਾ।
ਇਹ ਹੈਗਾ ਆਪਾਂ ਦਸੂਹੇ ਮੇਨ ਚੌਂਕ ਦੇ ਵਿੱਚ।
ਇੱਥੇ ਆਪਾਂ ਅੱਜ ਇੱਥੇ ਦਰਸ਼ਨ ਕਰਨ ਆਏ ਆ। ਮੈਂ ਸੋਚਿਆ
ਤੇ ਸਾਹਮਣੇ ਬਿਲਡਿੰਗ ਵਿੱਚ ਲੱਗਦਾ ਲੰਗਰ ਅਮਰਨਾਥ ਯਾਤਰੀਆਂ ਲਈ।
ਠੀਕ ਹੈ ਜੀ,
ਅਮਰਨਾਥ ਯਾਤਰੀ ਇੱਥੇ ਰੁਕਦੇ ਆ ਜਦੋਂ ਯਾਤਰਾ ਸ਼ੁਰੂ ਹੁੰਦੀ।
ਯਾਤਰਾ ਸ਼ੁਰੂ ਹੁੰਦੀ।
ਹਾਂ,
ਠੀਕ ਹੈ ਜੀ, ਬਹੁਤ ਮਤਲਬ ਕਹਿ ਲਓ ਵੀ ਇੱਕ ਦਿਲ ਨੂੰ ਖਿੱਚਣ ਵਾਲੀ ਹੈ ਇਹਨਾਂ ਦੀ ਜੋ ਵੀ ਆ ਬਣਿਆ ਹੋਇਆ ਨਾ, ਬਿਲਡਿੰਗ ਵਗੈਰਾ ਬਣੀਆਂ ਹੋਈਆਂ, ਇਹ ਬਹੁਤ ਮੈਨੂੰ ਸ਼ਾਨਦਾਰ ਲੱਗੀਆਂ ਤੇ ਆਪਾਂ ਸਾਰੀਆਂ ਕਵਰ ਕਰਦੇ ਹਾਂ। ਆ ਜਾਓ, ਨਾਲੇ ਸ਼ਰਧਾ ਨਾਲ ਆਪਾਂ ਮੱਥਾ ਟੇਕ ਕੇ ਆਪਦੇ ਭਾਵਾਂ ਨੂੰ ਅਰਪਣ ਕਰਦੇ ਹਾਂ।
ਲਓ ਵੀ ਸਾਥੀਓ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਪ੍ਰਾਚੀਨ Pandav Sarovar temple Dasuya, district Hoshiarpur ਦੇ ਵਿੱਚ। ਇੱਥੇ ਮੈਂ ਦਸੂਹਾ ਬਹੁਤ ਵਾਰੀ ਆਇਆ ਅਤੇ ਮੈਂ ਟੈਂਪਲ ਦੇ ਮੂਹਰ ਦੀ ਬਹੁਤ ਵਾਰੀ ਲੰਘਿਆ ਅਤੇ ਮੇਰਾ ਦਿਲ ਕੀਤਾ, ਮੈਂ ਕਿਹਾ ਟੈਂਪਲ ਦੇ ਅੰਦਰ ਜਾ ਕੇ ਇਹਦੀ ਮਹਾਨਤਾ ਬਾਰੇ ਪਤਾ ਕੀਤਾ ਜਾਵੇ, ਕਿਉਂਕਿ ਇਹ ਟੈਂਪਲ ਕਾਫੀ ਖੂਬਸੂਰਤ ਹੈ ਅਤੇ ਇਹ ਸਾਰਾ ਜਿਹੜਾ ਵਾ ਤਕਰੀਬਨ 5000 ਸਾਲ ਪੁਰਾਣਾ ਟੈਂਪਲ ਆ ਅਤੇ ਇਹਦੀ ਮਹਾਨਤਾ ਤੋਂ ਦਾ ਇੱਥੋਂ ਪਤਾ ਲੱਗਦਾ, ਕਿਉਂਕਿ ਇਹ ਜੇ ਇੰਡੀਆ ਦੇ ਪ੍ਰਾਚੀਨ ਟੈਂਪਲਸ ਦੀ ਗੱਲ ਕਰੀਏ ਤਾਂ ਉਹਨਾਂ 'ਚੋਂ ਇਹਦਾ 12ਵਾਂ ਸਥਾਨ ਆ ਜੀ।
ਮੇਰੀ ਬਣਾਓ, ਮੇਰੀ ਬਣਾਈ ਵੀ ਇਹਦੀ ਅਸਲ ਵਿੱਚ ਮੈਂ ਵੀਡੀਓ ਉਹ ਨਹੀਂ ਬਣਾਈ ਬਾਹਰ।
ਅਤੇ ਆਪਾਂ ਇਹਨੂੰ ਦੇਖਦੇ ਹਾਂ ਟੈਂਪਲ ਨੂੰ। ਅਤੇ ਇਹ ਟੈਂਪਲ ਦਾ ਬਾਹਰਲਾ ਗੇਟ ਹੈ ਜੀ। ਇਹ ਗੇਟ ਤੁਸੀਂ ਜਦੋਂ ਹਾਜੀਪੁਰ ਵਾਲੀ ਸਾਈਡ ਤੋਂ ਟੈਂਪਲ ਦੇ ਅੰਦਰ ਵਿਜ਼ਿਟ ਕਰਦੇ ਆ ਤਾਂ ਤੁਹਾਨੂੰ ਅੱਗੋਂ ਇਹ ਮਹਾਨ ਸ਼ਿਵ ਪ੍ਰਤਿਮਾ ਜਿਹੜੀ ਆ ਨਜ਼ਰ ਆਏਗੀ।
ਜਾਓ, ਆ ਜਾਓ।
ਅਤੇ ਆਪਾਂ ਇਹ ਸਾਰਾ ਜਿਹੜਾ ਵਿਜ਼ਿਟ ਕਰਕੇ ਇਹਦੀ ਆਪਾਂ ਜੋ ਵੀ ਆਪਣੇ ਕੋਲ ਹਿਸਟਰੀ ਅਵੇਲੇਬਲ ਆ, ਆਪਾਂ ਸਾਰੀ ਤੁਹਾਡੇ ਨਾਲ ਡਿਸਕਸ ਕਰਾਂਗੇ। ਅਤੇ ਜਿਵੇਂ ਕਿ ਤੁਹਾਨੂੰ ਦੱਸਿਆ, ਅੱਜ ਆਪਣੇ ਨਾਲ ਜਿਹੜੇ ਸਾਥੀ ਨੇ ਜਗਦੀਪ ਸਿੰਘ ਮਖੂ ਜੀ, ਜੋ ਕਿ ਖੁਦ ਯੂਟਿਊਬਰ ਨੇ, ਇਹਨਾਂ ਦਾ ਵੀ ਚੈਨਲ ਆ ਜੀ let's learn Punjabi, ਅਤੇ ਆਪਣੇ ਸਾਥੀ ਰਹਿਣਗੇ। ਆਪਾਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਕੁਛ ਸਥਾਨ ਆ ਜਿਹੜੇ ਸਾਰੇ ਕਵਰ ਕਰਾਂਗੇ ਅਤੇ ਅੱਗੇ ਤੁਹਾਨੂੰ ਆਪਾਂ ਉੱਥੇ ਲੈ ਕੇ ਚੱਲਾਂਗੇ ਜਿਹੜਾ ਇੱਕ ਪ੍ਰਾਚੀਨ ਸਰੋਵਰ ਆ ਜਿਹੜਾ 5000 ਸਾਲ ਪੁਰਾਣਾ, ਉਹ ਵੀ ਆਪਾਂ ਸਾਰਾ ਆਪਾਂ ਅੱਗੇ ਦੇਖਦੇ ਹਾਂ, ਕਵਰ ਕਰਦੇ ਹਾਂ। ਇਹ ਰਸਤਾ ਜਾਂਦਾ ਹੈ ਜੀ ਉਹ ਪ੍ਰਾਚੀਨ ਸਰੋਵਰ ਵਾਲੀ ਸਾਈਡ ਨੂੰ। ਆਪਾਂ ਅੱਗੇ ਵੱਧਦੇ ਹਾਂ ਅਤੇ ਸਾਰਾ ਜਿਹੜਾ ਇਹ ਉਪਰਾਲਾ ਕੀਤਾ ਗਿਆ ਵਾ ਸਾਡੀ ਟੀਮ ਵੱਲੋਂ ਕੀਤਾ ਗਿਆ ਸੀਗਾ ਵੀ ਡਿਸਟ੍ਰਿਕਟ ਹੁਸ਼ਿਆਰਪੁਰ ਆਪਾਂ ਕਵਰ ਕਰਨੀ ਹੈ। ਲਓ ਜੀ, ਪਹਿਲੀ ਝਲਕ ਆਪਾਂ ਨੂੰ ਮਿਲੀ ਹੈ ਜੀ, ਬੜਾ ਖੂਬਸੂਰਤ ਹੈ ਜੀ। ਇਹ ਰੰਗ ਜਿਹੜਾ ਇੱਥੇ ਨਵਾਂ ਹੀ ਕੀਤਾ ਗਿਆ, ਤਾਜ਼ਾ ਹੀ ਕੀਤਾ ਗਿਆ। ਤੁਸੀਂ ਦੇਖੋ, ਬੜਾ ਖੂਬਸੂਰਤ ਨਜ਼ਾਰਾ।
ਇਹ ਤੁਹਾਨੂੰ ਦੱਸਣਾ ਚਾਹੂੰਗਾ, ਕਰੋਨਾ ਦੇ ਸਮੇਂ ਇਹ ਟੈਂਪਲ ਆ ਜਿਹੜਾ ਇਹ ਬੰਦ ਕਰ ਦਿੱਤਾ ਗਿਆ ਸੀਗਾ, ਕਿਉਂਕਿ ਉਦੋਂ ਪਹਿਲੀ ਵਾਰੀ ਹੋਇਆ ਜਦੋਂ ਇਹ ਟੈਂਪਲ ਦੇ ਦਰਸ਼ਨ ਕਰਨੇ ਬੰਦ ਕੀਤੇ ਗਏ ਸੀ। ਨਹੀਂ, ਇਹ ਕਦੇ ਵੀ ਇੰਨੇ ਲੰਬੇ ਸਮੇਂ ਦਾ ਇਤਿਹਾਸ ਹੈ ਜੀ ਟੈਂਪਲ ਦਾ, ਕਦੇ ਵੀ ਇਹ ਟੈਂਪਲ ਦੇ ਦਰਸ਼ਨ ਬੰਦ ਨਹੀਂ ਹੋਏ। ਆਓ ਜੀ ਦਰਸ਼ਕੋ, ਜਿਹੜਾ ਤੁਸੀਂ ਇਹ ਸਰੋਵਰ ਦੇਖ ਰਹੇ ਹੋ, ਇਹ ਸਰੋਵਰ ਪੰਜ ਪਾਂਡਵਾਂ ਚੋਂ ਮਹਾਬਲੀ ਭੀਮ ਦੁਆਰਾ ਇਹ ਸਰੋਵਰ ਦੀ ਸਥਾਪਨਾ ਕੀਤੀ ਗਈ ਸੀ, ਤਾਂ ਜੋ ਉੱਥੋਂ ਦੇ ਜਿਹੜੇ ਸਥਾਨਕ ਲੋਕ ਆ ਉਹਨਾਂ ਨੂੰ ਪੀਣ ਯੋਗ ਪਾਣੀ ਆ ਜਿਹੜਾ ਮਿਲ ਸਕੇ। ਇਹ ਆਲੇ ਦੁਆਲੇ ਇਹਦੇ ਸਰੋਵਰ ਹੈ ਅਤੇ ਵਿੱਚ ਦੀ ਰਸਤਾ ਬਣਾ ਕੇ ਟੈਂਪਲ ਵਾਲੇ ਪਾਸੇ ਨੂੰ ਆਪਾਂ ਜਾ ਰਹੇ ਹਾਂ। ਆ ਜਾਓ ਜੀ। ਵਾਹ ਜੀ ਵਾਹ, ਦੇਖੋ ਤੁਸੀਂ ਕਿਆ ਬਾਤ ਹੈ। ਮੇਰਾ ਉਪਰਾਲਾ ਰਹੂਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਵੀਡੀਓਸ ਆਪਾਂ ਬਣਾਵਾਂਗੇ। ਇਹ ਇਤਿਹਾਸ ਹੈ ਜੀ, ਤੁਸੀਂ ਦੇਖੋ ਲਿਖਿਆ ਹੋਇਆ ਸਾਰਾ, ਇਹ ਤੁਸੀਂ ਇਹਦੀ ਕੈਪਚਰ ਕਰਕੇ ਇਹਦੀ ਫੋਟੋ ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਮੇਰਾ ਉਪਰਾਲਾ ਇਹ ਰਹੂਗਾ ਆਉਣ ਵਾਲੇ ਟਾਈਮ 'ਚ ਆਪਾਂ ਜਿੰਨੀਆਂ ਵੀ ਵੀਡੀਓਸ ਵਗੈਰਾ ਆਪਣੇ ਚੈਨਲ 'ਤੇ ਅਪਲੋਡ ਕਰਾਂਗੇ, ਉਹ ਆਪਾਂ ਥੋੜ੍ਹੀਆਂ ਇਨਫੋਰਮੇਟਿਵ ਰੱਖਾਂਗੇ ਅਤੇ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਹਿਸਟਰੀ ਵੀ ਆਪਾਂ ਜਾਣ ਕੇ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰੀਏ। ਇਹ ਟੈਂਪਲ ਦੇ ਅੰਦਰ ਆ ਜੀ। ਇੱਥੋਂ ਦੀ ਆਪਾਂ ਮਰਿਆਦਾ ਜਾਣਨ ਤੋਂ ਬਾਅਦ ਹੀ ਵੀਡੀਓਗ੍ਰਾਫੀ ਹੈ ਜਿਹੜੀ ਕੀਤੀ ਹੈ, ਉਹ ਆਪਣੇ ਲਈ ਬਹੁਤ ਜ਼ਰੂਰੀ ਹੋ ਜਾਂਦਾ, ਤਾਂ ਜੋ ਵੀ ਕਿਸੇ ਵੀ ਜਗ੍ਹਾ ਦੀ ਜੋ ਮਰਿਆਦਾ ਵਾ ਉਹਦੀ ਉਲੰਘਣਾ ਨਾ ਕੀਤੀ ਜਾਵੇ। ਲਓ ਜੀ ਦਰਸ਼ਕੋ, ਵੀ ਇੱਥੇ ਜੋ ਵੀ ਭਗਤ ਸ਼ਰਧਾਲੂ ਆਉਂਦੇ ਆ, ਉਹ ਆਪਣੀਆਂ ਆਪਣੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਕਰਦੇ ਨੇ। ਤਾਂ ਮਹਾਨਤਾ ਜਿਹੜੀ ਹੈ ਇਸ ਟੈਂਪਲ ਦੀ ਬਹੁਤ ਜ਼ਿਆਦਾ ਵਾ, ਤਾਂ ਸੁੱਖਨਾਵਾਂ ਜਿਹੜੀਆਂ ਸੁੱਖਦੇ ਨੇ ਉਹ ਇੱਥੇ ਪੂਰੀਆਂ ਹੁੰਦੀਆਂ ਨੇ। ਅਤੇ ਅਦਭੁਤ ਆਨੰਦ ਪ੍ਰਾਪਤ ਹੋਇਆ ਜੀ ਸਾਨੂੰ ਇੱਥੇ ਆ ਕੇ। ਅਸੀਂ ਜ਼ਿਆਦਾ ਸਮਾਂ ਤਾਂ ਨਹੀਂ ਇੱਥੇ ਬਿਤਾ ਸਕੇ, ਪਰ ਜਿੰਨਾ ਵੀ ਸਮਾਂ ਅਸੀਂ ਇੱਥੇ ਬਿਤਾਇਆ ਸਾਨੂੰ ਬਹੁਤ ਪੀਸਫੁਲ ਅਤੇ ਬੜਾ ਇੱਕ ਸਪਰੀਚੁਅਲੀ ਸਾਨੂੰ ਇੱਕ ਬੌਂਡ ਆ ਜਿਹੜਾ ਇੱਥੇ ਆ ਕੇ ਮਿਲਿਆ। ਜਿਵੇਂ ਕਿ ਸਾਥੀ ਜਗਦੀਪ ਨੇ ਦੱਸਿਆ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਵੀ ਇੱਥੇ ਅਮਰਨਾਥ 'ਤੇ ਜਿਹੜੇ ਯਾਤਰੀ ਆ ਉਹ ਆਪਦਾ ਇੱਥੇ ਪੜਾਅ ਰੱਖਦੇ ਆ, ਕਿਉਂਕਿ ਇੱਥੇ ਲੰਗਰ ਲੱਗਦੇ ਨੇ ਜੀ। ਅਤੇ ਮਤਲਬ ਕਹਿਣ ਦਾ ਮੇਰਾ ਇਹ ਆ ਵੀ ਇਹ ਇੱਕ ਰਸਤੇ ਦੇ ਵਿੱਚ ਜਦੋਂ ਆਪਾਂ ਅਮਰਨਾਥ ਦੀ ਯਾਤਰਾ ਕਰਦੇ ਹਾਂ ਤਾਂ ਪਹਿਲਾ ਪੜਾਅ ਬਣ ਜਾਂਦਾ ਉਹਨਾਂ ਯਾਤਰੀਆਂ ਲਈ। ਅਤੇ ਇੱਥੇ ਤੁਸੀਂ ਦੇਖੋ ਵੱਖ ਵੱਖ ਤਰ੍ਹਾਂ ਦੀਆਂ ਮਾਨਤਾਵਾਂ ਨੇ, ਵੱਖ ਵੱਖ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਮੈਨੂੰ ਇਹਦੀ ਪਤਾ ਨਹੀਂ ਹੈ, ਤੁਸੀਂ ਦੇਖ ਰਹੇ ਹੋ ਉਹ ਬੰਨੇ ਹੋਏ ਨੇ ਜਿਹੜੇ ਧਾਗੇ, ਜੇ ਕਿਸੇ ਨੂੰ ਵੀ ਪਤਾ ਤਾਂ ਜ਼ਰੂਰ ਦੱਸਿਓ। ਜਿਵੇਂ ਕਿ ਦੱਸਿਆ ਇੱਥੇ ਸ਼ਰਧਾਲੂ ਆਉਂਦੇ ਨੇ ਬਹੁਤ, ਅਤੇ ਆਹ ਸਾਹਮਣੇ ਸ਼ਰਧਾਲੂਆਂ ਦੀਆਂ ਹੀ ਬੱਸਾਂ ਖੜ੍ਹੀਆਂ ਹੋਈਆਂ ਨੇ। ਤਾਂ ਸਾਥੀਓ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਊਗੀ ਅੱਜ ਦੀ ਇਹ ਵੀਡੀਓ, ਅਤੇ ਇਸੇ ਤਰ੍ਹਾਂ ਹੀ ਆਪਾਂ ਆਪਣੇ ਸਫ਼ਰ ਜਾਰੀ ਰੱਖਾਂਗੇ। ਅੱਗੇ ਆਪਾਂ ਹੋਰ ਵੀ ਡਿਸਟ੍ਰਿਕਟ ਹੁਸ਼ਿਆਰਪੁਰ ਦੀਆਂ ਜਿਹੜੀਆਂ ਮੁੱਖ ਦੇਖਣਯੋਗ ਥਾਵਾਂ ਕਵਰ ਕਰਾਂਗੇ, ਅਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ।